ਓਏ ਆਹ ਸਬਜ਼ੀ ਹੈ? ਹੂੰ।
ਹਾਂ।
ਕਦੋਂ ਦੀ ਮੱਥੇ ਮਾਰੀ ਮੇਰੇ ਸਬਜ਼ੀ ਆ?
ਅੱਜ ਬਣਾਈ ਆ, ਭਾਫਾਂ ਤਾਂ ਨਿਕਲੀ ਜਾਂਦੀਆਂ ਅਜੇ ਵਿੱਚੋਂ, ਕਹਿੰਦਾ ਕਿੱਦਾਂ ਬਣਾਈ।
ਭਾਫਾਂ ਨਿਕਲੀ ਜਾਂਦੀਆਂ, ਨਾ ਇਹਦੇ 'ਚ ਕੋਈ ਲੂਣ, ਨਾ ਮਿਰਚ, ਨਾ ਮਸਾਲਾ ਮੈਨੂੰ ਲੱਗਦਾ ਪਾਇਆ ਤੂੰ। ਖਾ ਕੇ ਵੇਖ ਬੁਰਕੀ ਇੱਕ ਵਾਰੀ। ਰੋਟੀ ਖਾ ਕੇ ਵੇਖ।
ਮੈਂ ਵੇਖ ਲੈਣੀ, ਮੈਨੂੰ ਪਤਾ।
ਵੇਖ ਲੈਣੀ ਮੈਂ। ਖਾ ਕੇ ਵੇਖ, ਨਾ ਕੋਈ ਵਿੱਚ ਇਹਦੇ ਲੂਣ ਨਾ ਮਿਰਚ ਪਾਇਆ ਤੂੰ। ਬਗ ਬਗੀ ਜੀ ਸਬਜ਼ੀ ਬਣਾ ਕੇ ਭੋਰਾ ਲੱਖਣ ਨਹੀਂ ਹੈਗਾ ਤੈਨੂੰ।
ਮੈਂ ਕਿਹਾ ਏਡੀ ਵਧੀਆ ਸਬਜ਼ੀ ਬਣੀ ਹੋਈ ਹੈ।
ਮੈਂ ਕਹਿੰਦਾ ਸੀ ਅੱਜ ਵੀ ਸੁਧਰਦੀ, ਅੱਜ ਵੀ ਸੁਧਰਦੀ, ਕੋਈ ਵਧੀਆ ਚੀਜ਼ ਬਣਾਉਣ ਲੱਗ ਜੂਗੀ। ਤੂੰ ਤਾਂ ਜਮਾਂ
ਵੇਖੀ ਸਾ- ਮੇਰੀ ਗੱਲ ਸੁਣ।
ਗੱਲ ਸੁਣ, ਗੱਲ ਸੁਣ।
ਮੈਂ ਵੇਲਾ ਕਿੰਨੇ ਸ਼ੌਂਕ ਦੇ ਨਾਲ ਸਬਜ਼ੀ ਬਣਾਈ ਹੈ, ਤੈਨੂੰ ਸੇਵੀਆਂ ਬਣਾ ਕੇ ਤੇ ਰੋਟੀਆਂ ਪਕਾ ਕੇ, ਉੱਥੇ ਖਾਣ ਦੀ ਬਜਾਏ ਤੂੰ ਇੱਥੇ ਖੜ ਕੇ ਜਾਣ ਕੇ ਖਾਣ ਲੱਗਿਆ। ਜੇ ਮੈਂ ਇੱਥੇ ਲੜ ਕੇ ਫੇਰ ਹੀ ਜਾਊਂਗਾ ਉੱਥੇ। ਖਾਣ।
ਸੇਵੀਆਂ ਤਾਂ ਚੱਲ ਹੋਈਆਂ ਵੀ ਮਿੱਠੀਆਂ, ਪਰ ਸਬਜ਼ੀ ਤਾਂ ਚੱਜ ਦੀ ਬਣਾ ਲਿਆ ਕਰ।
ਹੁਣ ਤੂੰ ਇਹਦੇ ਚ ਵੀ ਕਹਿ ਦੇ ਮੈਨੂੰ ਨੂਣ ਨਹੀਂ ਪਾਇਆ, ਮਿੱਠੀਆਂ ਇੱਥੇ।
ਲੂਣ ਨਹੀਂ ਪਾਇਆ ਤੇ ਤੇ ਜਮਾਂ ਹੀ ਹੁਣ ਮੈਂ ਕੀ ਕੀ ਕਾਹਦੇ ਨਾਲ ਖਾਵਾਂ ਮੈਂ? ਚਾਰ ਤੇ ਚਾਰ ਨਾਲ ਚਾਰ ਨਾਲ ਰੋਟੀਆਂ ਲੰਘਦੀਆਂ ਹੁੰਦੀਆਂ।
ਚਾਰ ਲੈ ਲਾ, ਨਹੀਂ ਲੰਘਦੀਆਂ। ਹਾਂ, ਵੱਡਾ ਬਣ ਜਾਂਦਾ ਇੱਥੇ।
ਹੋਰ ਬਣਾ ਕੇ ਦੇ ਮੈਨੂੰ ਕੋਈ ਗੋਭੀ ਗਾਭੀ ਲਿਆ ਕੇ ਬਣਾ ਕੇ ਦੇ।
ਅੱਜ ਹੁਣ ਮੇਰੇ ਪਿਓ ਨੇ ਦੁਕਾਨ ਪਾਈ ਗੋਭੀ ਨੂੰ ਰਾਤ ਨੂੰ, ਅੱਧੀ ਰਾਤ ਨੂੰ।
ਗੋਭੀ ਦੇ ਦੁਕਾਨ। ਕੀ ਯਾਰ ਤੂੰ, ਮੈਂ ਤਾਂ ਤੈਨੂੰ ਮੱਥਾ ਮਾਰ ਮਾਰ ਕੇ ਵੱਲ ਸਿਖਾ ਸਿਖਾ ਥੱਕ ਗਿਆ। ਮੈਂ ਕਿਹਾ ਵੀ YouTube ਤੋਂ ਵੇਖ ਲਿਆ ਕਰ ਆ ਸਬਜ਼ੀਆਂ ਕਿਵੇਂ ਬਣਾਉਂਦੀਆਂ ਬੁੜੀਆਂ, ਐਡੀਆਂ ਸਵਾਦ, ਐਡੇ ਸੋਹਣੇ ਰੰਗ ਹੁੰਦੇ ਆ। ਸਬਜ਼ੀ ਆ ਕੋਈ?
ਲੋਕਾਂ ਦੀ ਸਬਜ਼ੀ ਸਵਾਦ ਲੱਗਦੀ।
ਲੋਕਾਂ ਦੀ ਲੱਗਦੀ, ਐਡੇ ਸੋਹਣੇ ਰੰਗ ਮਸਾਲੇ ਪਾਏ ਹੁੰਦੇ ਉਹਨਾਂ ਨੇ। ਜਮਾਂ ਡੰਡ ਲਾ ਕੇ ਰੱਖ ਦਿੰਨੀ ਆ ਤੂੰ। ਫੜ ਇਹਨੂੰ, ਮੈਂ ਨਹੀਂ ਖਾਂਦਾ ਖੁੰਦਾ। ਮੈਨੂੰ ਤਾਂ ਪਰੌਂਠੇ ਲਾ ਕੇ ਦੇ ਲੂਣ ਮਿਰਚਾਂ ਵਾਲੇ।
ਲਾ ਆਪਾਂ ਖਾਣੇ ਵੇਖ ਸਵਾਦ ਸੇਵੀਆਂ ਕਿੱਡੀਆਂ ਸਵਾਦ ਬਣੀਆਂ।
ਜਾਓ ਖਾ ਲਓ ਤੁਸੀਂ। ਖਾਣੇ ਸੇਵੀਆਂ।
ਨਹੀਂ ਹੁਣ ਲਾਲਾਂ ਜੀਆਂ ਨਾ, ਲਾਲਾਂ ਜੀਆਂ ਨਾ ਸੱਟ ਸਾਡੇ ਕੋਲ ਖੜੇ ਭੱਜ।
ਸੇਵੀਆਂ ਦੇ ਦੇ, ਮੈਂ ਸੇਵੀਆਂ ਖਾ ਲੂੰਗਾ ਕੱਲੀਆਂ। ਲਿਆ ਰੇ ਚਮਚਾ। ਹਾਂ, ਮੈਂ ਨਹੀਂ ਰੋਟੀ ਖਾਣੀ, ਮੈਨੂੰ ਪਰੌਂਠੇ ਆਉਣੇ ਚਾਹੀਦੇ ਆ, ਦੇਸੀ ਘਿਓ ਲਾ ਕੇ ਪਕਾਈ।
ਹੂੰ। ਸਬਜ਼ੀ ਨਾ ਏਡੀ ਵਧੀਆ ਬਣੀ ਹੋਈ, ਇਹਦੇ ਲਹੂ ਪੀਣਾ ਹੁੰਦਾ, ਇਹਨੇ ਪੀ ਜਾਊਗਾ।
ਬਣੀ ਵਧੀਆ, ਤੂੰ ਖਾ ਲਾ ਸਬਜ਼ੀ ਵਧੀਆ, ਪੀਣਾ ਲਹੂ ਤੇਰਾ ਇੱਥੇ।
ਕੁਛ ਨਹੀਂ ਹੋਇਆ ਇਹਨੂੰ, ਕੋਈ ਇਹਦੀ ਨੀਤਾਂ ਵਿਗੜੀਆਂ ਪਈਆਂ।
ਮੇਰੇ ਵਾਸਤੇ ਗੱਲਾਂ ਨਹੀਂ ਮੈਨੂੰ ਆਉਂਦੀਆਂ ਬਾਲੀਆਂ। ਪਰੌਂਠੇ ਪੰਜ ਪਕਾ ਕੇ ਨਾ ਦੇਸੀ ਘਿਓ 'ਚ ਤੇ ਉੱਥੇ ਰੱਖ ਦੇ ਅੰਦਰ, ਲਿਆ ਮੇਰੇ ਬੈੱਡ ਤੇ।
ਜੀਭ ਤਰ ਹੋ ਜੂਗੀ।
ਹਾਂ, ਫਿਰ ਮੈਂ ਖਾਊਂਗਾ। ਮੈਂ ਨਹੀਂ ਇਹ ਖਾਂਦਾ ਖੁੰਦਾ ਤੇਰੀਆਂ ਪ- ਪੱਤਾ ਪਤਾ ਨਹੀਂ ਕੀ ਸੁੱਕੀ ਸਬਜ਼ੀ ਧਰ ਕੇ ਬਹਿ ਗਈ ਤੂੰ।
ਇੰਨੀਆਂ ਨੇ ਮਿਰਚਾਂ
ਮਿਰਚਾਂ ਉਹਦੇ ਅੰਦਰ ਰੋਟੀ ਲੈ ਕੇ ਆ ਜਾ
ਆਹੀ ਮਿਲੂਗੀ। ਹੁਣ ਨਹੀਂ ਮੈਂ ਰਾਤ ਨੂੰ ਬਣਾਉਂਦੀ ਕੁਛ।
ਤੇ ਫਿਰ ਮੈਨੂੰ ਪਰੌਂਠੇ ਪਕਾ ਦੇ।
ਮੁੜ ਕੇ ਤੂੰ ਪਰੌਂਠੇ ਮਾਰੇ, ਮੁੜ ਕੇ ਜਵਾਕ ਮੰਗਣਗੇ ਪਰੌਂਠੇ।
ਜਵਾਕਾਂ ਨੇ ਖਾਣੇ ਆ, ਮੇਰੀ ਰੀਸ ਨਾਲ ਖਾਣਗੇ। ਜੇ ਮੇਰੇ ਨਹੀਂ ਲੰਘਦੀ, ਜਵਾਕਾਂ ਦੇ ਕਿਵੇਂ ਲੰਘ ਜੂਗੀ ਆ ਸਬਜ਼ੀ ਤੇਰੀ? ਬਕਵਾਸ ਚੀਜ਼ ਬਣਾ ਕੇ ਬਹਿ ਇਹਦੀ ਨਾ ਚੱਜ ਭੋਰਾ ਤੈਨੂੰ ਆਇਆ ਅਜੇ ਤੱਕ। ਸਿੱਖ ਕੇ ਤਾਂ ਕੁਛ ਨਹੀਂ ਆਈ ਤੂੰ ਪੇਕਿਆਂ ਤੋਂ।
ਚੱਜ ਵਾਲੀ ਲੈ,
ਚੱਜ ਲੈ ਲਿਆਉਣੀ ਪਊਗੀ ਮੈਨੂੰ, ਲਿਆਉਣੀ ਪਊਗੀ ਹੋਰ।
ਲੈ ਹੱਥ ਬਣੀ ਬਣਾਈ ਲੈ, ਨਾਲੇ ਮੈਂ ਖਾ ਲਿਆ ਕਰੂੰ, ਝੁਲਸ ਲਿਆ ਕਰੂੰ।
ਬਣੀ ਬਣਾਈ
ਸਾਰਾ ਦਿਨ ਮੱਥਾ ਮਾਰਦੇ, ਠੰਡ ਦੇ ਵਿੱਚ ਕੰਮ ਕਰਦੇ, ਮੁੜ ਕੇ ਇਹਨਾਂ ਦੇ ਨਖਰੇ ਨਹੀਂ ਲਏ ਜਾਂਦੇ।
ਕੰਮ ਕਰਦੀ ਐ ਫਿਰ।
ਹਾਂ।
ਜਾ ਪਰੇ। ਹਾਂ।